ਜੋ ਜਿਹੜਾ ਸਾਡਾ ਮੁੱਖ ਮਸਦਾ ਦੇ ਸੀ ਹੈ ਕਿ ਪਹਿਲੀ ਤਾਂ ਤੁਸੀਂ ਇਸ ਟਾਈਮ ਆਏ ਹੋ ਤੁਹਾਡਾ ਧੰਨਵਾਦ ਹੈ ਸਾਡਾ ਮੁੱਖ ਮਸਦਾ ਦੇ ਸੀਗਾ ਕਿ ਜਿਹੜੀ ਸਾਡੀ ਪੰਜਾਬ ਪੁਲਿਸ ਨੇ ਪਿਛਲੇ 2 ਦਿਨ ਦੇ ਵਿੱਚ ਕੱਲ ਤੇ ਅੱਜ ਲੁਧਿਆਣਾ ਅੰਬਸਰ ਦੇ ਵਿੱਚ ਗੈਂਗਸਟਰ ਦੇ ਨਾਲ ਜਿਹੜੀ ਲੜਾਈ ਲੜੀ ਹੈ ਕੱਲ ਅੰਮਸਰ ਪੁਲਿਸ ਨੇ ਇੱਕ ਹੈਰੀ ਨਾਮ ਦਾ ਗੈਂਗਸਟਰ ਜਿਹੜਾ ਸੀਗਾ ਉਹ ਕਾਲੇ ਮੁਕਾਬਲੇ ਚ ਜਿਹੜਾ ਪੈਠੇ ਦੀ ਕੀਤਾ ਸੀਗਾ ਤੁਹਾਨੂੰ ਪਤਾ ਕਿ ਪਤਸੋਂ ਛਾਡੇ ਦੇ ਵਿੱਚ ਸਾਡੇ ਬਾਜ਼ਾਰ ਦੇ ਵਿੱਚ ਗੋਲੀ ਜਿਹੜੀ ਚੱਲੀ ਸੀ ਇੱਕ ਬੰਦੇ ਦਾ ਮਰਡਰ ਹੋ ਗਿਆ ਸੀਗਾ ਉਹ ਜਿਹੜੇ ਸੂਟਰ ਸੀਗੇ ਜੋਬਨਪ੍ਰੀਤ ਸਿੰਘ ਉਹਨਾਂ ਨੂੰ ਵੀ ਪੁਲਿਸ ਨੇ ਬਲਜੜਾ ਉਹਨਾਂ ਦਾ ਵੀ ਪੁਲਿਸ ਮੁਕਾਬਲਾ ਹੋਇਆ ਤੇ ਉਹ ਜ਼ਖਮੀ ਹੋ ਗਿਆ ਜੋ ਜੋਬਨ ਪਲੀ ਜਿਹੜਾ ਉਹ ਦਾ ਅੱਜ ਸ਼ਾਮੀ ਉੜੇ ਥੋੜਾ ਚਿਤ ਪਹਿਲਾਂ ਹੀ ਲੁਧਿਆਣੇ ਬੱਲ ਜੜਾ ਲੱਡਵਾਲ ਦੇ ਨੇੜੇ ਇੱਕ ਬੜਾ ਜ਼ਬਰਦਸਤ ਮੁਕਾਬਲਾ ਹੋਇਆ ਸਾਡੀ ਪੁਲਿਸ ਨੇ ਕੀਤਾ ਜਿਹਦੇ ਚ ਇੱਕ ਗੈਂਗਸਟਰ ਜਿਹੜਾ ਹਸਪਤਾਲ ਚ ਦਮ ਤੋੜ ਗਿਆ ਇੱਕ ਜਿਹੜਾ ਜ਼ਖਮੀ ਆ ਦੋ ਜਾਨੇ ਸੀਗੇ ਉਹਦੇ ਬੰਦੇ ਆਈਐਸਆਈ ਦੇ ਮਤਲਬ ਜਿਹੜਾ ਆਈਐਸਆਈ ਨਾਲ ਇਹਨਾਂ ਦੇ ਲਿੰਕ ਜੁੜੇ ਜੁੜੇ ਸੀਗੇ ਲਾਲਸ ਬਸਨੋਈ ਹੋਣਾਂ ਨਾਲ ਉਦੇ ਪੰਜਾਬ ਦੇ ਵਿੱਚ دہشت گردੀ ਕਰਨ ਵਾਸਤੇ ਆਈ ਸੀ ਬੀ ਮੈਂ ਤੁਹਾਨੂੰ ਇਹ ਕਹਿਣਾ ਕਿ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਪਿਛਲੇ ਕਾਫੀ ਸਮੇਂ ਤੋਂ ਕੋਸ਼ਿਸ਼ ਕਰਦੀਆਂ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾਵੇ ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਨੂੰ ਖਰਾਬ ਕੀਤੀ ਜਾਵੇ ਮੈਂ ਕਹਿਣਾ ਚਾਹੁੰਦਾ ਕਿ ਸਦਾ ਭਗਵੰਤ ਸਿਗਮਾਨ ਜੀ ਦੀ ਜਿਹੜੀ ਸਰਕਾਰ ਹੈ ਉਹ ਉਹਦਾ ਦੇਰ ਨਿੱਸਾ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਨਾ ਕੋਈ ਡਰਗ ਮਾਫੀਆ ਨਾ ਕੋਈ ਗੈਂਗਸਟਰ ਨਾ ਕੋਈ ਗੁੰਡਾ ਨਾ ਕੋਈ ਬਦਮਾਸ਼ ਨਾ ਕੋਈ ਧਮਕੀਆਂ ਦੇਣ ਵਾਲਾ ਨਾ ਕੋਈ ਫਰੋਤੀਆਂ ਮੰਗਣ ਵਾਲਾ ਇਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਇਹਨਾਂ ਦਾ ਜਿਹੜਾ ਸੀ ਸਫਾਇਆ ਕਰਾਂਗੇ ਔਰ ਇਹਨਾਂ ਨੂੰ ਆਜ਼ਾਦੀ ਦਿੱਤੀ ਜਾਊਗੀ ਕਿ ਪੰਜਾਬ ਦੇ ਅਮਨ ਸੰਸਾਰੀਆਂ ਨੂੰ ਕਿਸੇ ਗੱਲ ਤੋਂ ਤੰਗ ਪਰੇਸ਼ਾਨ ਕਰ ਜਾਂ ਕਿਸੇ ਕੋਲੋਂ ਕੋਈ ਫਰੋਤੀ ਮੰਗਣ ਔਰ ਮੇਨੂੰ ਮਾਨ ਹੈ ਕਿ ਸਾਡੀ ਪੁਲਿਸ ਨੇ ਪਿੱਛੇ ਵੀ ਬਹੁਤ ਕੰਮ ਕੀਤਾ ਡਰਗ ਦੇ ਖਿਲਾਫ ਬਹੁਤ ਕੰਮ ਕੀਤਾ ਪਹਿਲਾਂ ਵੀ ਬਹੁਤ ਕੀਤਾ ਪਰ ਕੱਲ ਤੇ ਅੱਜ ਜਿਹੜਾ ਪੁਲਿਸ ਨੇ ਬਹੁਤ ਵੱਡਾ ਮਤਲਬ ਜਿਹੜਾ ਕੰਮ ਕੀਤੇ ਆ ਇਹ ਮੈਂ ਬਸ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੈਸ ਤੋਂ ਪੰਜਾਬ ਕੋਦੇ ਫਿਰਦੇ ਜਿਹੜੇ ਗੁੰਡੇ ਬਦਮਾਸ਼ ਤੋਂ ਫਿਰਦੇ ਆ ਉਹ ਪੰਜਾਬ ਛੱਡ ਜਾਣ ਨੇ ਤੇ ਸਾਡੀ ਪੁਲਿਸ ਇਸ ਕਾਬਿਲ ਹੈ ਸਾਡੀ ਪੁਲਿਸ ਇੰਨੇ ਜੋਗੀ ਹੈ ਕਿ ਉਹ ਇਹਨਾਂ ਨਾਲ ਲੜਾਈ ਵੀ ਲੜੂਗੀ ਤੇ ਇਹਨਾਂ ਦਾ ਖਾਤਮਾ ਵੀ ਕਰੂਗੀ ਇਸ ਕਰਕੇ ਜਿਹੜਾ ਬੰਦਾ ਇਸ ਬਦਮ ਦੇ ਵਿੱਚ ਹੈ ਕੋਈ ਕਹੇ ਦੀ ਸ਼ਹਿਰ ਦੇ ਉੱਤੇ ਪੰਜਾਬ ਦਾ ਕੋਈ ਮਾਹੌਲ ਜਿਹੜਾ ਖਰਾਬ ਕਰ ਲੂਗਾ ਜਾਂ ਕੋਈ ਆਈਐਸਆਈ ਦੇ ਉਹ ਮਤਲਬ ਪਿੱਛੇ ਲੱਗ ਕੇ ਕੋਈ ਪੰਜਾਬ ਦਾ ਮਾਹੌਲ ਖਰਾਬ ਕਰ ਲੂਗਾ ਅਸੀਂ ਪੰਜਾਬ ਦਾ ਮਾਹੌਲ ਜਿਹੜਾ ਬਿਲਕੁਲ ਖਰਾਬ ਨਹੀਂ ਹੋਵਾਂਗੇ ਅਸੀਂ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਬੰਦੇ ਦਾ ਜਾਨੀ ਨੁਕਸਾਨ ਨਹੀਂ ਹੋਣ ਦੇਵਾਂਗੇ ਸਾਡੀ ਪੁਲਿਸ ਇਸ ਕਾਬਿਲ ਹੈ ਔਰ ਪੁਲਿਸ ਨੇ ਜਿਹੜਾ ਕੰਮ ਕੀਤਾ ਲੁਧਿਆਣਾ ਔਰ ਅੰਬਸਾਤ ਦੇ ਵਿੱਚ ਉਹ ਕਾਬਲੇ ਤਾਰੀਫ ਹੈ ਔਰ ਅਸੀਂ ਆਪਣੀ ਪੁਲਿਸ ਦੇ ਉੱਤੇ ਮਾਣ ਕਰਦੇ ਹਾਂ ਔਰ ਗੈਂਗਸਟਰਾਂ ਨੂੰ ਵਾਰਨਰ ਦਿੰਦੇ ਹਾਂ ਕਿ ਉਹ ਪੰਜਾਬ ਛੱਡ ਜਾਣ ਵਰਨਾ ਉਹ ਤਿਆਰ ਹੋ ਜਾਣ ਜੋ ਕੁਝ ਉਹਨਾਂ ਨਾਲ ਹੋਣਾ ਉਹਨਾਂ ਨੂੰ ਆਪਣੇ ਆਪ ਪਤਾ ਲੱਗ ਗਿਆ ਹੋਊਗਾ ਅਸੀਂ ਵੱਲ ਜਿਹੜਾ ਕਿਸੇ ਨੂੰ ਪੰਜਾਬ ਦੇ ਵਿੱਚ ਜਿਹੜਾ ਅਮਨ ਕਾਨੂੰਨ ਜਿਹੜਾ ਉਹ ਪੰਗ ਕਰਨ ਦੀ ਜਾਇਤ ਨਹੀਂ ਦਵਾਂਗੇ ਕਿ ਪੰਜਾਬੀ ਨੂੰ ਕਿ ਪੰਜਾਬ ਦੇ ਸ਼ਹਿਰੀ ਨੂੰ ਕੋਈ ਬੰਦਾ ਧਮਕੀ ਦੇਵੇ ਕੋਈ ਖਰੋਦੀ ਮੰਗੇ ਤੇ ਮੁੜ ਕੇ ਬਾਜੇ ਇਹ ਨਹੀਂ ਹੋਊਗਾ ਸਾਡੀ ਪੁਲਿਸ ਬਿਲਕੁਲ ਲੱਗੀ ਆ ਉਹਦੇ ਦੇ ਰਿਜ਼ਲਟ ਜਿਹੜੇ ਚੰਗੇ ਪਿੱਛੇ ਦੋ ਦਿਨ ਸੀ ਬਹੁਤ ਵਧੀਆ ਦੇ ਰਿਜ਼ਲਟ ਜਿਹੜੇ ਆਇਆ ਉਹ ਦੱਸੀ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਕਿਤੇ ਪਛਾਤ ਦੇ ਵਿੱਚ ਕਿਸੇ ਵੀ ਤਰ੍ਹਾਂ ਘਰੋਂ ਦੀ ਲੋੜ ਦੀ ਸਾਡੀ ਸਰਕਾਰ ਸਾਡੀ ਪੁਲਿਸ ਇਸ ਕਾਬਿਲ ਆ ਕਿ ਅਸੀਂ ਪੰਜਾਬ ਦੇ ਚੰਗਤ ਕਾਨੂੰਨ ਦੀ ਸਥਿਤੀ ਜਿਹੜੀ ਆ ਉਹਨੂੰ ਬਰਕਰਾਰ ਜਿਹੜੀ ਉਹ ਰੱਖਾ